ਹੈਲੋ ਗਾਇਸ, ਤੁਹਾਡਾ ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਅੱਜ ਆਪਾਂ M five ਆਲੂਆਂ ਦੀ ਕਰਤੀ ਪਟਾਈ ਸ਼ੁਰੂ ਤੇ ਲੱਗਿਆ ਸੀ ਕੰਮ। ਤੇ ਆਹ ਆਪਣਾ M five ਵਾਲਾ ਖੇਤ ਆ, ਤੇ ਪੌਣੇ ਕੁ ਪੰਜ ਕਿੱਲੇ ਆ। ਤੇ ਆਪਾਂ ਡਾਇਮੰਡ ਦਾ ਕੱਲ੍ਹ ਨਿਬੜ ਗਿਆ, ਗੇੜਾ ਗੂੜਾ ਵੀ ਦਿੱਤਾ ਗਿਆ। ਤੇ ਆਹ ਆਪਣੀ M five ਆ, ਦੇਖੋ M five ਪੱਟੀ ਜਾਂਦੇ ਆ। ਆਹ ਦੇ ਦੇਖੋ, ਆਹ ਪੱਲੇ ਠੀਕ ਆ, ਝਾੜ ਤਾਂ ਲੱਗਦਾ ਇਹਦਾ। ਦੇਖੋ ਪੱਟਿਆ ਹੋਇਆ ਗੇੜਾ। ਇਹ 'ਚ ਇਹ ਬਾਣ 'ਚ ਆਪਾਂ ਪਹਿਲੀ ਵਾਰੀ ਲਾਏ ਸੀਗੇ। ਇਹ 'ਚ ਦੱਗੀਆਂ ਆਈਆਂ 'ਚ ਕਿਤੇ ਹੈਗਾ ਗੁੱਲੀ ਡੰਡਾ, ਹੁਣ ਤਾਂ ਬਾਕੀ ਤਾਂ ਠੀਕ ਆ। ਤੇ ਪਟਾਈ ਕਰੀ ਜਾਂਦੇ ਆ। ਸਾਈਜ਼ ਵੀ ਠੀਕ ਆ ਦੇਖੋ M five ਦਾ। ਤੇ ਆਹ ਆਪਣੇ ਮਾਲ ਭਰਿਆ ਪਿਆ ਵਿੱਚ, ਟਰਾਲੀ ਭਰੀ ਜਾਂਦੀ ਆ, ਲੇਬਰ ਚੁਗੀ ਜਾਂਦੀ ਆ। ਤੇ ਅੱਜ ਜਾਣੀ ਕਿ ਲੇਬਰ ਥੋੜ੍ਹੀ ਜਿਹੀ ਘੱਟ ਆ। ਤੇ ਆਪਣਾ ਇਹ ਪਰਸੋਂ ਨੂੰ ਜਾਣੀ ਕਿ ਗੇੜਾ ਗੂੜਾ ਦਿੱਤਾ ਜਾਊ, ਨਿਬੜ ਜੂਗਾ ਇਹਦਾ ਵੀ। ਪੱਟੀ ਜਾਂਦੇ ਆ। ਇਹਦਾ ਢੇਰ ਆਪਾਂ ਉੱਥੇ ਇੱਕ ਥਾਂ ਹੀ ਮਾਰਾਂਗੇ, ਕਿਉਂਕਿ ਮੇਨ ਰਾਹ ਤੋਂ ਥੋੜ੍ਹਾ ਜਿਹਾ ਪਿੱਛੇ ਆ ਉਹ, ਆਪਣੇ ਉੱਥੇ ਜਗ੍ਹਾ ਜੁਗਾ ਗੱਡੀ ਗੁੱਡੀ ਭਰਨ ਨੂੰ ਲੋਟ ਆ। ਫਿਰ ਆਪਾਂ ਇੱਥੋਂ ਅੱਧ ਚੋਂ ਪਾੜ ਲਿਆ ਵਿਚਾਲੋਂ ਘੇਰਾ। ਦੇਖੋ ਆਲੂ M five ਤੇ ਬਹੁਤ ਸੋਹਣਾ ਹੈਗਾ। ਤੇ ਅੱਜ ਜਾਣੀ ਕਿ ਪੜ ਦਾਂਗੇ ਡੇਢ ਕੁ ਕਿੱਲਾ, ਜਾਣੀ ਕਿ ਹੈਗੇ ਆ ਵੀਹ ਬਾਈ ਜਾਣੇ ਲੇਬਰ ਦੇ। ਤੇ ਕੱਲ੍ਹ ਨੂੰ ਮੈਂ ਜਾਣੀ ਕਿ ਪੱਟਿਆ ਤਾਂ ਪਰਸੋਂ ਨੂੰ ਇਹਦਾ ਜਾਊਗਾ ਨਿਬੜ। ਤੇ ਦੂਜੇ 'ਚ ਆਪਾਂ ਉਹਦੇ ਕੰਪਿਊਟਰ ਮਾਰੀ ਜਾਂਦੇ ਹਾਂ ਉਧਰ, ਇਹ 'ਚੋਂ ਆਪਾਂ ਡਾਇਮੰਡ ਪੱਟਿਆ ਅੱਜ, ਉਹ 'ਚ ਬਸ ਕੰਪਿਊਟਰ ਵੱਜੂਗਾ, ਉਹ 'ਚ ਵੱਟਾਂ ਪਾ ਕੇ ਅੱਜ ਫਿਰ ਰੌਣੀ ਨੂੰ ਛੱਡ ਦਾਂਗੇ ਮੋਟਰ। ਤੇ ਅੱਜ ਵੀ ਅੱਜ ਵੱਜ ਜੂ ਤੇ ਰੌਣੀ ਕਰਕੇ ਆਪਾਂ ਬੀਜਾਂਗੇ ਫਿਰ ਉਹ 'ਚ ਬਾਤਾ ਇਹ ਤੋਂ ਮੂੰਗੀ, ਇਹ 'ਚ ਫਿਰ ਬਾਅਦ 'ਚ ਬੀਜੀ ਜਾਊ ਥੋੜ੍ਹੀ ਜਿਹੀ। ਇਹਨੂੰ ਫਿਰ ਪਰਸੋਂ ਨੂੰ ਚੌਥੇ ਨੂੰ ਕੰਪਿਊਟਰ ਵੱਜੂ ਇਹਦੇ 'ਚ। ਤੇ ਦੇਖਦੇ ਹਾਂ ਜੇ ਕੁਛ ਮੱਕੀ ਲਾਉਣੀ ਹੋਈ ਵਿੱਚੋਂ ਅੱਧ ਬਜਟ ਮੱਕੀ ਲਾ ਦਾਂਗੇ। ਨਹੀਂ ਹਜੇ ਇਰਾਦਾ ਤਾਂ ਮੂੰਗੀ ਦਾ ਹੀ ਆ ਸਾਰਾ, ਵੀ ਮੂੰਗੀ ਹੋਈ ਲਾਵਾਂਗੇ। ਬਸ ਆਪਾਂ ਵੀ ਪੱਟੀ ਜਾਂਦੇ ਆ ਫਾਈਵ ਵੀ। ਤੇ ਠੀਕ ਇਹਦਾ ਝਾੜ ਵੀ ਦੇਖੋ, ਆਲੂ ਦਾ ਰੰਗ ਵੀ ਬਹੁਤ ਸੋਹਣਾ ਦੇਖੋ ਮਗਰ। ਤੇ ਇਹ 'ਚ ਜਾਣੀ ਕਿ ਸਾਡਾ ਕਿੱਲਾ ਕੁ ਹੈਗਾ ਮਾੜਾ, ਇਹ 'ਚ ਪਹਿਲੀ ਵਾਰੀ ਲਾਏ ਸੀ, ਕਿਉਂਕਿ ਬਾਹਰ ਵੀ ਇਹ ਥੋੜ੍ਹਾ ਜਿਹਾ ਉਹ ਕਿੱਲਾ ਕੁ ਰੇਮ ਸੀ। ਬਾਕੀ ਆਲੂ ਇਹ 'ਚ ਬਹੁਤ ਸੋਹਣਾ ਸਾਰਾ ਹੀ ਐਮ ਫਾਈਵ। ਤੇ ਬਸ ਅੱਜ ਕਰਤਾ ਇਹਦਾ ਵੀ ਸ਼ੁਰੂ ਕੰਮ, ਤਾਂ ਪਰਸੋਂ ਨੂੰ ਨਿਬੜ ਜੂ ਇਹਦਾ ਵੀ।
ਅਸੀਂ ਵੀਡੀਓ ਨੂੰ ਇੱਥੇ ਹੀ ਲੱਗੇ ਆ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।